ਪਹਿਲਾ ਗਾਣਾ ਕਿਹੜਾ ਵੀਰਾ?
ਜਾਂਦੀ ਜਾਂਦੀ।
ਕਿਦਾ ਟੂਲ ਪਲਾਜ਼ਾ ਪਹਿਲਾ ਜਿਹੜਾ ਕਿ ਬਿਲਕੁਲ ਫ੍ਰੀ ਹੈ। ਟੋਲ ਪਲਾਜ਼ਾ ਪਿੱਛੇ ਕਵਰ ਕਰਿਆ, ਮਰਜ਼ੀ ਕਰ ਲਿਓ, ਆਹ ਨਾ ਕਰਿਓ ਭੇਡ ਚਾਲ ਨਾ
ਹੋ ਗਿਆ
ਲਈ। ਤੇ ਗੱਡੀ ਦੀ ਵੀ ਰਾਤੀ ਵੀ ਟ੍ਰਿਪ ਵਾਸਤੇ ਸਾਰਾ ਸਮਾਨ ਜਿਹੜਾ ਆਪਾਂ ਟ੍ਰਿਪ ਤੇ ਜਾਂਦੇ ਜਾਂਦੇ ਐਨਕ ਹੈ ਜਿਹੜੀ ਆਪਣੀ ਬ੍ਰੇਕ ਹੋ ਗਈ, ਤੁਹਾਨੂੰ ਮਾਰੀਏ।
ਡਾਂਗਾ ਆਟੋ ਕਾਟੀ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਹਾਂ ਚੰਡੀਗੜ੍ਹ ਤੋਂ ਰਿਸ਼ੀਕੇਸ਼, ਲਗਭਗ ਪੰਜ ਛੇ ਘੰਟਿਆਂ ਦਾ ਸਫ਼ਰ ਹੈ। ਤੇ ਆਪਾਂ ਸਟਾਰਟ ਕਰ ਰਹੇ ਹਾਂ ਚੰਡੀਗੜ੍ਹ ਦੇ ਮੋਹਾਲੀ ਦੇ ਫਲੈਟ ਦੇ ਵਿੱਚੋਂ। ਤੇ ਹੁਣ ਲੋ ਵੀ ਦੁਪਹਿਰ ਦੇ ਬਾਰਾਂ ਵੱਜ ਗਏ ਤੇ ਹੁਣ ਰਿਸ਼ੀਕੇਸ਼ ਨੂੰ ਚੱਲਦੇ ਹਾਂ। ਤੇ ਜਾ ਰਹੇ ਹਾਂ ਆਪਾਂ ਕੌਣ ਕੌਣ ਆ? ਤਿੰਨ ਭਰਾ ਤੇ ਗੱਡੀ ਤਿਆਰ ਹੈ ਆਪਣੀ। ਸਮਾਨ ਚੱਕ ਲਿਆ ਥੋੜਾ ਥੋੜਾ, ਇੱਕ ਇੱਕ ਕਿੱਟ ਹੈ ਤੇ ਇੱਕ ਇੱਕ ਕੋਟ ਚੱਕ ਲਿਆ, ਠੰਡ ਕਿਉਂਕਿ ਜ਼ਿਆਦਾ ਨਾ ਹੋ ਜਾਏ ਉੱਥੇ, ਤਾਂ ਕਰਕੇ ਚੱਕ ਲਿਆ ਇਹ।
Thank you, thank you bro, thank you, welcome. ਸਾਡਾ welcome ਹੋਇਆ,
welcome.
ਗੁਲਦਸਤੇ ਮਿਲੇ।
ਹਾਂ,
ਲੋ ਵੀ ਟ੍ਰੈਫਿਕ ਚੋਂ ਆ ਗਏ ਬਾਹਰ ਤੇ ਖਾਲੀ ਜਿਹੇ ਰੋਡ ਤੇ ਆ ਗਏ, ਜਾ ਰਹੇ ਹਾਂ ਹੁਣ ਰਿਸ਼ੀਕੇਸ਼ ਨੂੰ।
ਦਵਾਲ ਦੀਏ।
ਲੋ ਵੀ ਚੰਡੀਗੜ੍ਹ ਤੋਂ ਬਾਹਰ ਨਿਕਲੇ ਸੀ, ਪਹਿਲੀ ਲੱਗੀ ਭੁੱਖ ਤੇ ਆਪਾਂ ਲੈ ਲਈਆਂ ਜਾਮਣਾ। ਘਰੇ ਖਾਈਏ ਨਾ ਖਾਈਏ, ਪਰ ਬਾਹਰ ਇਹ ਕਹਿੰਦੇ ਜਾਮਣਾ ਨੂੰ ਬਹੁਤ ਬਾਹਲਾ ਮੋਹ ਕਰਦੇ ਨੇ ਬੰਦੇ, ਹਨਾ ਪ੍ਰਗਟ?
ਇਹ ਹਾਂ, ਇਹ
ਲੋ ਵੀ ਟ੍ਰਿਪ ਵਾਸਤੇ ਸਾਰਾ ਸਮਾਨ ਜਿਹੜਾ ਆਪਾਂ ਬਾਏ ਕਰ ਲਿਆ ਤੇ ਆਹ ਲੈ ਲਈਆਂ ਤੇ ਆਹ ਲੈ ਲਿਆ। ਲੋ ਜੀ ਆਹ ਸਮਾਨ ਆਪਾਂ ਨੇ ਕਰ ਲਿਆ ਬਾਏ ਤੇ ਆਪਣੇ ਮਿੱਤਰ ਬੈਠੇ ਨੇ ਗੱਡੀ ਦੇ ਵਿੱਚ, ਸੀਰਾ ਤੇ ਪ੍ਰਗਟ। ਹੁਣ ਆਪਾਂ ਚੱਲਦੇ ਹਾਂ ਟੂਰ ਤੇ। ਲੋ ਵੀ ਆਪਦੀ ਵੀ ਟੈਂਕੀ ਫੁੱਲ ਕਰ ਲਈ ਤੇ ਗੱਡੀ ਦੀ ਵੀ ਰਾਤੀ
ਫੁੱਲ ਹੋ ਗਈ। ਡਾਂਗਾ ਆਟੋ ਕਾਟੀ ਰੱਖਣਾ
ਲਗਭਗ ਚਾਲੀ ਲੀਟਰ ਵਾਂਗੂ ਪੈ ਗਿਆ ਇਹਦੇ ਵਿੱਚ ਤੇ ਆਪਣੀਆਂ ਟੈਂਕੀਆਂ ਵੀ ਫੁੱਲ ਕਰ ਲਈਆਂ।
ਪਹਿਲਾਂ ਵੀ ਸੀ,
ਪਹਿਲਾਂ ਕਿੰਨੇ ਦੀ ਟੈਂਕੀ ਇਹਦੀ?
ਹੋਊਗੀ ਪੰਤਾਲੀ ਪੰਜਾਹ ਦੀ ਯਾਰ।
ਪੰਤਾਲੀ ਪੰਜਾਹ ਦੀ ਹੈ।
ਕਾਲ ਕੈਨੇਡਾ।
ਯਾਰ ਇੱਕ ਤਾਂ ਨਾ ਮਤਲਬ ਤੀਵੀਂ ਬਾਜ ਬੰਦੇ ਨੂੰ ਨਾ ਕਦੇ ਨਾ ਲੈ ਕੇ ਜਾ ਤੁਸੀਂ ਘੁੰਮਣ ਜਾ ਰਹੇ ਹੋ ਨਾ।
ਸਹੀ ਗੱਲ ਹੈ।
ਲੋ ਵੀ ਦੋ ਤਿੰਨ ਘੰਟਿਆਂ ਸਫ਼ਰ ਜਿਹੜਾ ਆਪਾਂ ਟਰੈਵਲ ਕਰਿਆ ਏ ਤੇ ਇਸ ਤੋਂ ਬਾਅਦ ਆਪਾਂ ਰੁਕੇ ਆ ਹੋਟਲ ਪਲਾਜ਼ਾ ਦੇ ਉੱਤੇ ਤੇ ਰਸਤੇ ਦੇ ਵਿੱਚ ਇੱਕ ਟੂਲ ਟੈਕਸ ਵੀ ਪਿਆ ਸੀ ਜਿਹਦੀ ਪਰਚੀ ਸੀ ਇੱਕ ਸੌ ਦਸ ਰੁਪਏ। ਇਸ ਟ੍ਰਿਪ ਦੇ ਦੌਰਾਨ ਮੈਂ ਤੁਹਾਨੂੰ ਸਾਰਾ ਖਰਚਾ ਦੱਸੂਗਾ, ਕਿੰਨਾ ਖਰਚਾ ਹੋਇਆ ਤੇ ਟੋਟਲ ਕਿੰਨੇ ਘੰਟੇ ਲੱਗੇ ਨੇ, ਕੀ ਕੀ ਕੀਤਾ, ਸਾਰਾ ਮੈਂ ਐਕਸਪਲੋਰ ਕਰੂੰਗਾ। ਮੇਰੇ ਨਾਲ ਇਹਦੇ ਵਿੱਚ ਪ੍ਰਗਟ ਤੇ ਬਾਈ ਸਿੰਗਰ ਹੈ ਸੀਰਾ ਬੁੱਟਰ ਤੇ ਦੋਵੇਂ ਆਪਾਂ ਤਿੰਨੇ ਆਪਾਂ ਟ੍ਰਿਪ ਦੇ ਉੱਤੇ ਜਾ ਰਹੇ ਹਾਂ।
ਦੂਜਾ
ਲੋ ਵੀ ਇਹਨਾਂ ਨੇ ਐਨਕਾਂ ਲਾ ਲਈਆਂ ਦੀਆਂ ਤੇ ਆਪਾਂ ਵੀ ਮੰਗ ਲਈ ਐਨਕ, ਮੈਂ ਵੀ ਲਾ ਲਈ ਤੇ ਹੁਣ ਤਿੰਨੇ ਐਨਕਾਂ ਵਾਲੇ ਹੋ ਗਏ।
ਐਨਕਾਂ ਤਾਂ ਬਹੁਤ ਪਈਆਂ ਆਪਣੇ ਕੋਲੇ। ਕੱਲਾ ਹੋਵੇ ਤਾਂ ਫਿਰ ਕਿੱਥੇ
ਕਿਸੇ ਨਜ਼ਰ ਜਿਹੜਾ ਮਰੀ ਰਹਿੰਦਾ ਉੱਥੇ ਯਾਰ ਲਾਵੀਂ ਨਾ।
ਬੈਸਟ ਅੰਤਰਾ ਯਾਰ ਇਹ ਗਾਣਾ।
ਵੈਸੇ ਅੰਤਰ
ਕੀ ਕੁਝ।
ਬਦਲ ਗਿਆ। ਜਾ ਜਾ, ਪਰ ਮਿਹਨਤ ਜਾਂਦੀ ਜਾਂਦੀ ਬ్రో।
ਸੀਰੇ ਪਹਿਲਾ ਪਹਿਲਾ ਗਾਣਾ ਕਿਹੜਾ ਤੇਰਾ? ਸੁਪਰ ਡੁਪਰ ਹਿੱਟ ਨਾ ਪਹਿਲੀ?
ਯਾ ਸੁਪਰ ਡੁਪਰ, ਸੁਪਰ ਡੁਪਰ ਤਾਂ ਨਹੀਂ, ਮੈਨੂੰ ਹੁੰਦਾ ਕਿ ਮੈਂ ਇਦੋਂ ਬਹੁਤ ਵੱਡੇ ਗਾਣੇ ਕਰ ਸਕਦਾ ਹਾਂ, ਬਹੁਤ ਵੱਡੇ ਗਾਣੇ ਕਰ ਸਕਦਾ, ਪਰ
ਉਹਦਾ ਹੈ ਪੋਟੈਂਸ਼ੀਅਲ।
ਨਹੀਂ, ਮਤਲਬ ਜਦੋਂ ਜਦੋਂ ਪਹਿਲਾ ਹੀ ਗਾਣਾ ਮਤਲਬ ਉੱਪਰ ਜਾਂਦਾ ਉਦੋਂ।
ਆਪਣੇ 'ਚ ਬਹੁਤ ਪੋਟੈਂਸ਼ੀਅਲ ਆ ਬ్రో, ਆਪਾਂ ਬਹੁਤ ਕੁਝ ਵੱਡਾ ਕਰ ਸਕਦੇ ਹਾਂ। ਪਰ ਹਜੇ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਸੀ ਦਾ ਹਜੇ ਆਪਣਾ ਆਹੀ ਕਰ ਸਕਦਾ, ਰਾਈਟ? ਪਰ ਆਪਣੇ 'ਚ ਬਹੁਤ,
ਨਹੀਂ, ਆਲਰੇਡੀ ਬ్రో ਤੇਰੀ ਵਾਈਬ ਡਿਫਰੈਂਟ ਹੈ।
ਮੈਂ ਬਹੁਤ ਕੁਝ ਕਰਨਾ ਚਾਹੁੰਦਾ ਬ్రో ਜ਼ਿੰਦਗੀ 'ਚ। ਮੈਂ ਆਹ ਗਾਣੇ ਤਾਂ ਚਲੋ ਕਰਨੇ ਹੀ ਆ, ਪਰ ਮੈਂ ਲੋਕਾਂ ਨੂੰ ਹਸਾਉਣਾ ਵੀ ਚਾਹੁੰਦਾ। ਟਰਾਲਿਆਂ ਨੂੰ ਖਾਤਿਆਂ ਨਾ ਜਾਣੂ ਕਰਵਾਤਾ ਪੂਰਾ ਡਾਲਿਆਂ ਨੂੰ ਮਿਹਨਤਾਂ।
ਲੋ ਵੀ ਤੀਜਾ ਟੋਲ ਪਲਾਜ਼ਾ ਆ ਗਿਆ।
ਆਓ ਬਿਨਾਂ ਦਿਲੋਂ ਰਿਸ਼ਤੇ ਖਰਾਬ ਨਹੀਂ।
ਲੋ ਵੀ ਲਗਭਗ ਛੇ ਨੇ ਜਿਹੜੇ ਵੱਜ ਚੁੱਕੇ ਨੇ ਤੇ ਸਾਨੂੰ ਡਰਾਈਵ ਕਰਦੇ ਨੂੰ ਤਿੰਨ ਚਾਰ ਘੰਟੇ ਹੋ ਚੁੱਕੇ ਨੇ ਤੇ ਰਸਤੇ ਦੇ ਵਿੱਚ ਬਾਹਲਾ ਜ਼ਿਆਦਾ ਇੰਜੋਏ ਕੀਤਾ। ਬਲੌਗ ਬਲੂ ਘੱਟੇ ਬਣਦੇ ਨੇ, ਇੰਜੋਏ ਹੁੰਦਾ। ਤੇ ਹੁਣ ਰੁਕੇ ਹੋਏ ਆ ਰੋਡ ਦੇ ਉੱਤੇ ਤੇ ਨਾਲ ਨਾਲ ਜਾ ਰਹੇ ਆ ਤੇ ਨਾਲ ਨਾਲ ਖਾ ਰਹੇ ਆ। ਲੋ ਵੀ ਇੱਥੇ ਰੁਕ ਗਏ ਆ ਕੇ ਤੇ ਰੁਕ ਕੇ ਥੋੜਾ ਜਿਹਾ ਦਿਮਾਗ ਰਿਲੈਕਸ ਕੀਤਾ, ਮਿਊਜ਼ਿਕ ਸੁਣ ਰਹੇ ਲਗਾਤਾਰ। ਰੋਡ ਬਾਹਲਾ ਜ਼ਿਆਦਾ ਘੈਂਟ ਹੈ, ਸੌ ਡੇਢ ਸੌ ਤੇ ਗੱਡੀ ਐਨ ਸ਼ੁਕਦੀ ਜਾਂਦੀ ਹੈ ਟੌਰ ਨਾਲ। ਤੇ ਅਸੀਂ ਲਗਭਗ ਤਿੰਨ ਚਾਰ ਘੰਟਿਆਂ ਦਾ ਰਸਤਾ ਟਰੈਵਲ ਕਰਿਆ, ਸਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਕਿਵੇਂ ਕਰਿਆ ਟਰੈਵਲ। ਇੰਨਾ ਘੈਂਟ ਰੋਡ ਹੈ ਬਾਈ, ਬੜੀ ਘੈਂਟ ਆਉਂਦੀ ਹੈ। ਤੇ ਹੁਣ ਆਪਾਂ ਰੁਕੇ ਹੋਏ ਆ ਇੱਥੇ ਤੇ ਬਾਈ ਤਾਂ ਗੱਡੀ ਦੇ ਵਿੱਚ ਬੈਠ ਗਿਆ ਤੇ ਉਹ ਬਾਈ ਵੀ ਸ਼ੂਟ ਕਰ ਰਿਹਾ।
ਲੈਂਬਰਗਿਨੀ, ਲੈਂਬਰਗਿਨੀ।
ਲੋ ਵੀ ਟ੍ਰਿਪ ਤੇ ਜਾਂਦੇ ਜਾਂਦੇ ਐਨਕ ਹੈ ਜਿਹੜੀ ਆਪਣੀ ਬ੍ਰੇਕ ਹੋ ਗਈ, ਵੱਡਾ ਨੁਕਸਾਨ ਹੋ ਗਿਆ।
ਘੰਟੇ ਦਾ
ਦੇਖੋ ਚੁੱਪਰੋ ਵਨ ਸਾਈਡ ਇਹਦੀ ਲੈ ਗਈ, ਕੋਈ ਨਹੀਂ ਸਾਂਭ ਕੇ ਰੱਖ ਦਿੰਦੇ ਆ।
ਲੋ ਬਾਈ ਦੂਰੀ ਇਹ ਨੇਚਰ ਹੈ।
ਲੋ ਵੀ ਹੋਰ ਕੁਝ ਮਰਜ਼ੀ ਕਰ ਲਿਓ, ਆਹ ਨਾ ਕਰੀਓ, ਭੇਡ ਚਾਲ ਨਾ ਕਰੀਓ ਕਦੇ ਵਾਸਤੇ ਵੀ।
ਅੰਬਾਲੇ ਮੂਲੇ ਤਾਂ ਗਏ ਨਹੀਂ ਹਨਾ, ਇਹਦਾ ਬਾਈਪਾਸ ਹੀ ਹੈ।
ਲੋ ਵੀ ਲਗਭਗ ਤਿੰਨ ਟੋਲ ਪਲਾਜ਼ੇ ਪਿੱਛੇ ਕਵਰ ਕਰਿਆ, ਜਿਹਦੇ ਤੇ ਆਪਾਂ ਸਾਢੇ ਤਿੰਨ ਸੌ ਰੁਪਏ ਸਪੈਂਡ ਕਰਤਾ ਤੇ ਇੱਕ ਹੋਰ ਆ ਗਿਆ ਅਗਲਾ ਪੰਜ ਸੌ
Yes sir.
ਨਾਈਸ।
ਮੀਟਰ ਦੂਰੀ ਤੇ। ਇੱਥੇ ਦੱਸਦੇ ਆ ਕਿੰਨੇ ਪੈਸੇ ਲੈਂਦੇ ਨੇ ਇਹ।
ਕਹਿੰਦੇ ਆ
ਲੋ ਵੀ ਇਹ ਯੂਕੇ ਦਾ ਟੋਲ ਪਲਾਜ਼ਾ ਪਹਿਲਾ ਜਿਹੜਾ ਕਿ ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ ਹੈਗਾ। ਲੋ ਵੀ ਯੂਕੇ ਟੱਪ ਕੇ ਆਪਾਂ ਯੂਪੀ 'ਚ ਐਂਟਰ ਹੋ ਗਏ ਤੇ
ਸਾਲਾ ਯੂਕੇ ਵੀ ਯੂਪੀ ਸੀ।
ਤੇ ਲੋ ਬਈ ਆਪਾਂ ਸਹਾਰਨਪੁਰ ਟੱਪ ਆਏ, ਲਗਭਗ ਪੰਜ ਦਸ ਕਿਲੋਮੀਟਰ ਅੱਗੇ ਲੰਘਿਆ ਏ ਤੇ ਘੰਟੇ ਦਾ ਰਸਤਾ ਰਹਿ ਗਿਆ ਤੇ ਆ ਟਰੱਕ ਆ ਸਾਈਡ ਨਹੀਂ ਦੇ ਰਿਹਾ। ਹੁਣ ਦੱਸੋ ਤੁਸੀਂ ਕਮੈਂਟਾਂ ਦੇ ਵਿੱਚ ਸਾਈਡ ਕਿਵੇਂ ਲਈਏ ਤੋਂ ਆਪਾਂ ਹਾਰਨ ਮਾਰੀਏ ਜਾਂ ਗੇਅਰ ਮਾਰੀਏ? ਤੇ
ਫਲਾਪ ਭੁੱਖ
ਆਪਾਂ ਖਾ ਲਈ।
ਸ਼ੀਰਾ ਵੀ ਬਲੌਗ ਬਣਾਉਣ ਲੱਗ ਗਿਆ।
ਨਹੀਂ ਲੱਗੀ, ਫਲਾਪ ਭੁੱਖ ਨਹੀਂ ਲੱਗੀ ਬ్రో, ਭੁੱਖ ਨਹੀਂ ਲੱਗੀ ਬ్రో।
ਲੋ ਵੀ ਸੱਤ ਵੱਜ ਗਏ ਤੇ ਆ ਨਹਿਰ ਜੀ ਜਾ ਰਹੀ ਹੈ ਯਾਰ, ਜਾਮ ਬਾਹਲਾ ਜ਼ਿਆਦੇ ਆ ਗਿਆ ਕਿਉਂਕਿ ਸਿੰਗਲ ਰੋਡ ਹੈ ਇੱਥੇ। ਤੇ ਪਿੱਛੇ ਕੀ ਸੀਗਾ, ਰੋਡ ਬਾਹਲਾ ਘੈਂਟ ਸੀ, ਮਲਾਈ ਵਰਗਾ ਰੋਡ ਸੀਗਾ। ਇੱਥੇ ਥੋੜੇ ਕੰਜਸਟਡ ਜਿਹਾ ਹੋ ਕੇ ਚੱਲਣਾ ਪਊਗਾ ਤੁਹਾਨੂੰ ਜੇ ਤੁਸੀਂ ਰਿਸ਼ੀਕੇਸ਼ ਜਾਣਾ ਹੈ। ਇੱਕ ਤਾਂ ਪੀਸ ਬਹੁਤ ਹੈ ਤੇ ਇੱਕ ਕੀ ਹੈ, ਰੋਡ ਬਹੁਤ ਘੈਂਟ ਹੈ, ਵਾਈਬ ਤੁਹਾਨੂੰ ਪੂਰੀ ਆਊਗੀ।
ਭੁੱਖ ਲੱਗੀ ਹੈ।
ਨਾਲ ਇਹਨੂੰ ਅਵੋਇਡ ਕਰਕੇ ਅਸੀਂ ਆਹ ਰੋਡ ਦੇ ਉੱਤੇ ਜਾ ਸਕਦੇ ਹੋ, ਘੈਂਟ ਰੋਡ ਹੈ।
ਗਾਇਜ਼, ਅਸੀਂ ਲਾਈਕ ਜਾ ਰਹੇ ਹਾਂ ਲੰਚ।
ਤੇ ਪਹੁੰਚ ਗਏ ਯਾਰ, ਲਗਭਗ ਦਸ ਪੰਦਰਾਂ ਕਿਲੋਮੀਟਰ ਤੇ ਹਰਿਦੁਆਰ ਰਹਿ ਗਿਆ। ਤੇ ਆ ਮੰਦਿਰ ਜਿਹਾ ਸੀਗਾ, ਬੜਾ ਘੈਂਟ ਲੱਗਿਆ ਨਾ ਦੂਰ ਤੋਂ। ਆਹ ਦੇਖੋ ਤੁਸੀਂ, ਚੈੱਕ ਕਰੋ, ਮੰਦਿਰ ਆ, ਪਤਾ ਨਹੀਂ ਕੀ ਹੈ ਇਹ, ਪਰ ਦੇਖਣ ਦੇ ਵਿੱਚ ਬੜਾ ਖੂਬਸੂਰਤ ਜਿਹਾ ਲੱਗ ਰਿਹਾ ਇਹ।
ਬਹੁਤ ਜ਼ਿਆਦਾ ਸੋਹਣਾ ਮੰਦਿਰ ਹੈ ਇਹ, ਛੋਟਾ ਹੈ।
ਮੇਰਾ ਵੀ ਵਿੱਚ ਹੀ ਬਣਾ ਲਿਓ ਬ్రో, ਮੇਰਾ ਵੀ ਵਿੱਚ ਹੀ ਬਣਾ ਲਿਓ ਬ్రో, ਜੋ ਵੀ ਬਣਾ ਰਹੇ।
ਲਓ ਵੀ ਥੋੜੇ ਥੋੜੇ ਪਹਾੜ ਜੇ ਆਉਣੇ ਨੇ ਜਿਹੜੇ ਸ਼ੁਰੂ ਹੋ ਗਏ। ਲੱਗਦਾ ਵੀ ਆਪਾਂ ਰਿਸ਼ੀਕੇਸ਼ ਦੇ ਜਮੀ ਲਵੇ ਹੀ ਲੱਗ ਗਏ। ਇਹੀ ਪਛਾਣ ਕਰ ਲਓ ਬਸ ਅੱਗੇ ਵਾਸਤੇ। ਤੇ ਚਾਰ ਪੰਜ ਘੰਟੇ ਦਾ ਸਫ਼ਰ ਸੀ ਯਾਰ, ਬਹੁਤ ਛੇਤੀ ਲੰਘਿਆ, ਪਤਾ ਨਹੀਂ ਲੱਗਿਆ ਹੈਗਾ ਕਦੋਂ ਲੰਘ ਗਿਆ।
ਮੈਂ ਤੁਹਾਨੂੰ ਬਾਅਦ ਮੈਂ ਮੈਂ ਫਿਰ ਮੈਂ ਦੱਸਣਾ ਤਾਂ ਕੀ ਬਣਾਉਣਾ
ਤੇ ਰੋਡ ਬਾਹਲੇ ਘੈਂਟ ਨੇ, ਜ਼ਬਰਦਸਤ।
ਪਤਾ ਕੀ ਪਤਾ ਕੀ ਸੁਣਾਉ ਦੇਖੀ ਭਰਾਓ।
ਇਹ ਹਰਿਦੁਆਰ ਹੈ।
ਲੋ ਵੀ ਇਹ ਆ ਗਿਆ ਹਰਿਦੁਆਰ ਤੇ ਮਤਲਬ ਪਰਮਾਤਮਾ ਦਾ ਦਵਾਰ, ਘਰ ਜਾਂ ਦਰਵਾਜ਼ਾ ਕਹਿ ਸਕਦੇ ਹਾਂ ਆਪਾਂ। ਇੱਥੇ ਆਪਾਂ ਆਉਂਦੇ ਹੋਏ ਜਾਵਾਂਗੇ ਕਿਉਂਕਿ ਹੁਣ ਆਪਾਂ ਨੇ ਸਟੇ ਆਪਣੀ ਰਿਸ਼ੀਕੇਸ਼ ਕਰਨੀ ਹੈ, ਆਪਾਂ ਨੇ ਉੱਥੇ ਪਹੁੰਚਣਾ ਹੈ। ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ ਨਾ, ਗੰਗਾ ਇੱਥੋਂ ਦੇ ਵਿੱਚ ਦੀ ਲੰਘਦੀ ਹੈ। ਤੇ ਪਹਾੜ ਜੇ ਵੀ ਆ ਗਏ ਉੱਪਰ, ਪਹਾੜ ਦੀ ਟੀਸੀਆਂ ਨੇ ਤੇ ਮੰਦਿਰ ਨੇ ਜਿਹੜੇ ਬਹੁਤ ਜ਼ਿਆਦੇ ਨੇ, ਤੇ ਜ਼ਿਆਦੇ ਪੁਜਾਰੀ ਲੋਕ ਨੇ ਜਿਹੜੇ ਹਰਿਦੁਆਰ ਨੂੰ ਬਹੁਤ ਆਉਂਦੇ ਨੇ। ਤੇ ਮੌਸਮ ਤੇ ਵਿਊ ਤੇ ਰੋਡ ਤਿੰਨੇ ਚੀਜ਼ਾਂ ਬਹੁਤ ਘੈਂਟ ਨੇ। ਜੇ ਤਿੰਨੇ ਚੀਜ਼ਾਂ ਇੱਕੋ ਦਮ ਮਿਲੀਆਂ ਹੋਣ ਤੇ ਵਾਈਬ ਫਿਰ ਕਿੱਦਾਂ ਦੀ ਹੋਊ ਤੁਹਾਨੂੰ ਪਤਾ ਹੀ ਹੈ, ਘੈਂਟ ਨਜ਼ਾਰਾ ਪੂਰਾ।
ਤੇਈ ਕਿਲੋਮੀਟਰ ਹੈਗਾ ਅੱਗੇ। ਇਹ ਹਰਿਦੁਆਰ ਦਾ ਵਿਊ ਹੈ ਬਾਬੇ।
ਦੋਸਤੋ, ਫੇਸ ਚੈੱਕ ਕਰ ਮਾੜੇ ਕਿਹੜੇ ਆ, ਉਹ ਲੱਭ ਲਾ। ਆਈ ਲਵ it.
ਇੱਕ ਗੱਡੀ 'ਚ ਤਿੰਨ ਬਲੌਗਰ ਤੇ ਤਿੰਨਾਂ ਦੇ ਕੈਮਰੇ ਨੇ ਜਿਹੜੇ ਚੱਲ ਰਹੇ ਨੇ
ਇੱਕ
ਪਤਾ ਨਹੀਂ
ਲਗਾਤਾਰ।
ਗੱਡੀ 'ਚ ਤਿੰਨ ਨੰਗ, ਤਿੰਨੇ ਬਲੌਗਰ।
ਪਤਾ ਨਹੀਂ ਕਿਹਦਾ ਵਲੌਗ ਆਊਗਾ, ਪਤਾ ਨੀ ਕਿਹਦਾ ਨਹੀਂ।
ਕਿਹਦਾ ਨਹੀਂ ਆਊਗਾ ਤੇ ਕਿਸੇ ਦਾ ਵੀ ਆਇਆ ਉਹ ਦੇਖ ਲਈਏ ਯਾਰ।
ਉਹ ਦੇਖ ਲਿਓ। I miss you lot, I love you so much. ਤੇ ਮੈਂ ਤਾਂ ਕਹਿ ਸਕਦਾ ਵਾਂ ਇਹ ਸਾਹਮਣੇ ਮੈਂ ਕਹਿ ਦੂੰਗਾ I love you so much.
ਲੋ ਵੀ ਰਿਸ਼ੀਕੇਸ਼ ਦੇ ਭੀੜ ਭੜੱਕੇ ਦੇ ਵਿੱਚ ਆਪਾਂ ਪਹੁੰਚ ਗਏ, ਜਿਹੜੀ ਕਿ ਸੜਕ ਜੀ ਹੈ ਮੇਨ ਹੈ ਇਹਦੇ।
छः हज़ार के मिल गए थे।
ਮਤਲਬ ਕੁੱਲ ਮਿਲਾ ਕੇ ਆਪਾਂ ਨੂੰ ਸਸਤਾ ਮਿਲ ਰਿਹਾ ਅੱਜ।
सस्ता मिल जाएगा।
ਕਿਉਂ ਮਿਲ ਰਿਹਾ ਸਸਤਾ?
कितना सस्ता चाहिए आपको?
ਪਹਿਲਾਂ ਪਹਿਲਾਂ ਕਿੱਸਾ ਪੰਜ ਕਰ ਦੇ, ਪੰਜ ਕਿੱਸਾ।
<laughs> अरे भैया जय बाबा।
ਪਤਾ ਕਿਵੇਂ? ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਦੇਖ। ਇੱਕ, ਦੋ, ਤਿੰਨ, ਤਿੰਨ, ਤਿੰਨ ਤੂੰ ਕਰ, ਤਿੰਨ, ਤਿੰਨ ਕਿੱਸਾ ਕਰ ਦੇ।
छः हो तो बता दो भैया। ठीक है। बस भाई जी हम हाथ जोड़ लेंगे।
ਇੱਕ ਇੱਕ ਤਿੰਨ, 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 ਤਿੰਨ ਤਾਂ ਕਰ ਦੇ, ਤਿੰਨ ਕਰ ਦੇ ਕਿੱਸਾ।
<laughs> अरे नहीं भैया।
ਜਾ ਵਲੌਗ ਨਾ ਹੋਵੇ
ਜਾਪਾਨ ਤੋਂ।
ਲੋ ਵੀ ਫਾਈਨਲੀ ਆਪਾਂ ਰੂਮ ਦੇ ਵਿੱਚ ਪਹੁੰਚ ਗਏ ਤੇ ਆਹ ਰੂਮ ਲੈ ਲਿਆ ਆਪਾਂ ਤਿੰਨ ਬੈੱਡਾਂ ਵਾਲਾ, ਇੱਕ ਡਬਲ ਬੈੱਡ ਹੈ ਤੇ ਇੱਕ ਸਿੰਗਲ ਬੈੱਡ ਹੈ ਤੇ ਏਸੀ ਦੇ ਵਿੱਚ ਲੱਗਿਆ ਹੋਇਆ।
ਯਾਰ।
ਕੁੱਲ ਮਿਲਾ ਕੇ ਯਾਰ ਘੈਂਟ ਰੂਮ ਹੈ। ਆਪਾਂ ਨੂੰ ਲਗਭਗ ਪੰਦਰਾਂ ਸੌ ਰੁਪਏ ਤਕਰੀਬਨ ਇਹ ਰੂਮ ਪੈ ਗਿਆ ਆਪਾਂ ਨੂੰ। ਤੇ ਜੇ ਅਸੀਂ ਰਿਸ਼ੀਕੇਸ਼ ਦੇ ਵਿੱਚ ਆਉਣਾ, ਰੂਮ ਬਾਹਲੇ ਸਸਤੇ ਨੇ ਇਸ ਟਾਈਮ, ਪਤਾ ਸੀਜ਼ਨ ਆਫ ਹੈ ਜਾਂ ਪਤਾ ਨਹੀਂ ਲੋਕ ਇਸ ਟਾਈਮ ਘੱਟ ਆ ਰਹੇ ਨੇ, ਕੀ ਚੱਲ ਰਿਹਾ ਇਹ ਪਤਾ ਨਹੀਂ ਹੈਗਾ। ਤੇ ਰੂਮ ਸਸਤੇ ਨੇ ਯਾਰ ਕੁੱਲ ਮਿਲਾ ਕੇ ਮਨਾਲੀ ਤੋਂ ਹੋਰ
ਲੱਗ ਰਿਹਾ ਬ్రో।
ਪੰਜ ਹਜ਼ਾਰ ਗਏ ਫੱਟੇ ਅਸੀਂ ਜਦ।
ਕਿ ਪੰਜ ਹਜ਼ਾਰ ਚ ਹੋ ਗਿਆ ਹੁਣ ਰੂਮ ਪੰਦਰਾਂ ਸੌ ਤੋਂ, ਕਿਉਂਕਿ ਆਰਟਿਸਟ ਨਾਲ ਸੀਗਾ। ਲੋ ਵੀ ਹੋਟਲ ਚੋਂ ਆਪਾਂ ਗਏ ਬਾਹਰ, ਹੋਟਲ ਆਪਾਂ ਲੈ ਲਿਆ ਸੀਗਾ ਤੇ ਉਹ ਤੋਂ ਬਾਅਦ ਪੰਜ ਦਸ ਮਿੰਟ ਰੈਸਟ ਕਰਕੇ ਹੁਣ ਆਪਾਂ ਖਾਣਾ ਖੂਣਾ ਖਾਣ ਵਾਸਤੇ ਬਾਹਰ ਆ ਗਏ। ਦਸ ਸਾਢੇ ਦਸ ਵੱਜ ਗਏ ਯਾਰ ਤੇ ਸ਼ਾਂਤੀ ਬਹੁਤ ਜ਼ਿਆਦਾ ਹੈ ਐਸ ਕੰਪੇਅਰ ਟੂ ਮਨਾਲੀ। ਇੱਥੇ ਰਿਸ਼ੀਕੇਸ਼ ਦੇ ਵਿੱਚ ਆ ਮੈਂ ਇਸ ਟਾਈਮ ਤੇ ਲੋਕ ਵੀ ਘੈਂਟ ਲੱਗੇ ਹਜੇ ਤੱਕ ਤਾਂ ਮਿਲ ਕੇ। ਬਾਕੀ ਐਕਸਪੀਰੀਅੰਸ ਹਜੇ ਕੋਈ ਮਾੜਾ ਹੋਇਆ ਨਹੀਂ ਹੈਗਾ, ਅੱਗੇ ਦੇਖਦੇ ਹਾਂ। ਬਾਕੀ ਆ ਜਾ ਰਹੇ ਨੇ ਦੋ ਬਾਈ ਵਾਲੇ।
ਲੋ ਵੀ ਭੁੱਖ ਕਾਫੀ ਲੱਗੀ ਹੋਈ ਸੀ ਕਿਉਂਕਿ ਸਵੇਰ ਦਾ ਖਾਧਾ ਸੀ, ਰਸਤੇ 'ਚ ਵੈਸੇ ਖਾ ਲਿਆ ਸੀ ਬਹੁਤ ਜ਼ਿਆਦੇ। ਤੇ ਡਿਨਰ ਹੁਣ ਆਪਾਂ ਕਰ ਰਹੇ ਹਾਂ ਇੱਥੇ।
ਹੋਰ ਕੀ ਖਾਏਗਾ ਸੀਰੇ? ਹੋਰ ਮੰਗਾਈ ਆਪਾਂ ਕੋਈ?
ਇੱਕ ਇਹਨਾਂ ਨੇ Paneer ਕੀਤਾ ਤੇ ਦਹੀਂ ਕੀਤੀ ਹੈ, ਸੇ ਗ੍ਰੀਨ ਸੈਲਡ ਤੇ ਨਾਲ ਰੋਟੀ।
Love you.
ਇਹ ਆਪਾਂ ਆਰਡਰ ਕੀਤੀ, ਹੁਣ ਖਾ ਰਹੇ ਹਾਂ। ਲੋ ਵੀ ਰੋਟੀ ਰੋਟੀ ਖਾ ਕੇ ਆਪਾਂ ਰੂਮ ਦੇ ਵਿੱਚ ਪਹੁੰਚ ਗਏ ਤੇ ਹੁਣ ਆਪਾਂ ਸੌਂਦੇ ਆ, ਕਾਫੀ ਥੱਕ ਗਏ ਯਾਰ। ਮਿਲਦੇ ਆ ਆਪਾਂ ਕੱਲ ਨੂੰ। Good night. ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਤੁਸੀਂ ਕਿਵੇਂ ਲੱਗਿਆ ਤੇ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਇਹਦੇ ਯਾਰ ਸਬਸਕ੍ਰਾਈਬ ਕਰ ਲਓ,
ਸਬਸਕ੍ਰਾਈਬ ਕਰਿਓ ਯਾਰ Professor Chahal.
ਕਰਦੇ ਸਬਸਕ੍ਰਾਈਬ।
ਕੱਲ ਨੂੰ ਗੰਗਾ ਜੀ ਦੇ ਦਰਸ਼ਨ ਕਰਾਵਾਂਗੇ।
Subscribe bro.